ਹੁਣ ਸ਼ਿਮਲੇ ਜਾਣਾ?
ਹੁਣ ਸ਼ਿਮਲੇ ਚੱਲ ਗਏ, ਫਿਰ ਆਏ ਤਾਂ ਹੈਗੇ ਆ, ਸਾਰੇ ਸਹੀ ਘੁੰਮ ਲਗੇ।
ਲਓ ਜੀ, ਬੇਬੇ ਕਹਿੰਦੀ ਮੈਂ ਇੱਥੇ ਹੀ ਰਹਿਣਾ, ਬੇਬੇ ਨੂੰ ਛੱਡ ਚੱਲੇ ਅਸੀਂ।
ਦੋ ਕੁ ਦਿਨ ਹੋਰ ਰਹਿ ਪਈਏ, ਕੁਛ ਨਾ ਕੁਛ ਮਾਹੌਲ ਠੀਕ ਹੋ ਜਾਊਗਾ। ਕੀ ਕਰ, ਸਮਾਨ ਚੁੱਕੇ ਆਉਣੇ ਆ।
ਘਰੇ ਨਹੀਂ ਜਾਣਾ?
ਆਪਸੋ ਕਿਹਾ ਰਹੇ ਸੀ ਆਪਣਾ ਰਿਹਾਇਸ਼ ਇੱਥੇ ਆ ਤੇ ਤੂੰ ਆਪ ਸਮਾਨ ਚੁੱਕੇ ਆਉਣੇ ਆ।
ਬੇਬੇ ਘਰੇ ਨਹੀਂ, ਪਿੰਡ ਨਹੀਂ ਜਾਣਾ?
ਨਹੀਂ, ਪਿੰਡ ਕਾਹਦਾ ਜਾਣਾ, ਜਦੋਂ ਆਪਾਂ ਕਮਰੇ ਲੈ ਲਏ ਤੇ ਫਿਰ ਪਿੰਡ ਕਾ ਕੀ ਕਰਨਾ?
ਪੱਕੇ ਆਪਦੇ ਕਮਰੇ। ਚੱਲੀਏ ਫਿਰ।
ਦੋ ਕੁ ਦਿਨ ਤਾਂ ਹੋਰ ਰਹਿ ਪਈਏ।
ਲੈ ਬੇਬੇ ਵੀਰੀ ਜਾਂਦੀ ਆ।
ਦੋ ਕੁ ਦਿਨ ਹੋਰ ਰਹਿ ਪਈਏ।
ਦੋ ਦਿਨਾਂ ਨਾਲ ਕੀ ਹੋ ਜਾਊਗਾ?
ਕੁਛ ਨਾ ਕੁਛ ਮਾਹੌਲ ਠੀਕ ਹੋ ਜਾਊਗਾ।
ਕਿਹੜਾ ਮਾਹੌਲ ਠੀਕ?
ਪਿੰਡ ਨਾਲ ਗਰਮੀ ਘਟ ਜੂਗੀ।
ਅੱਛਾ, ਦੋ ਦਿਨਾਂ 'ਚ ਜਿਵੇਂ ਬੜਾ ਫਰਕ ਪੈ ਗਿਆ। ਚਲੋ ਉੱਠੋ। ਲਓ ਵੀ ਸੱਜਣੋ, ਫਾਈਨਲੀ ਉਹ ਦਿਨ ਆ ਗਿਆ ਜਦੋਂ ਹੁਣ ਆਪਾਂ ਵਾਪਸ ਚੱਲੇ ਆ।
ਬਾਏ ਬਾਏ ਕਰ ਦੋ ਉਹਨਾਂ ਨੂੰ।
ਹਾਂਜੀ, ਹਾਂਜੀ। ਮੇਰਾ ਹਰਮਨ ਇੰਡੀਆ ਜਾਣ ਨੂੰ ਚਿੱਤ ਨਹੀਂ ਕਰਦਾ ਗਾ।
ਇੰਡੀਆ 'ਚ ਤਾਂ ਬੈਠੇ ਆ।
ਕਿੱਥੇ ਜਾਣ ਨੂੰ ਚਿੱਤ ਕਰਦਾ?
ਇੰਡੀਆ ਜਾਣ ਨੂੰ ਨਹੀਂ ਮੇਰਾ ਚਿੱਤ ਕਰਦਾ।
ਆ ਬੇਬੇ, ਇੰਡੀਆ 'ਚ ਤੇ ਬੈਠੇ ਆ।
ਆ ਸੱਚ, ਇੰਡੀਆ 'ਚ ਤਾਂ ਬੈਠੇ ਆ। ਹਾਂ, ਮੈਂ ਕੀ, ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਪਿੰਡ ਨੂੰ।
ਫੇਰ ਕੀ ਜੀ ਕਰਦਾ?
ਮੇਰਾ ਇੱਥੇ ਉਹ ਝੋਪੜੀਆਂ ਜਿਹੀਆਂ ਵੇਖ ਵੇਖ ਕੇ ਜਾਂਦੇ ਮਨ ਚ ਹੋਰ ਸੋਹਣਾ ਹੋਈ ਜਾਂਦਾ, ਮਾਹੌਲ ਵੇਖ ਕੇ, ਪਹਾੜ ਵੇਖ ਕੇ।
ਤੇ ਆਂਟੀ ਕੋਲੇ ਛੱਡ ਜੀਏ ਤੁਹਾਨੂੰ?
ਛੱਡ ਜਾ, ਛੱਡ ਜਾ।
ਆਂਟੀ ਜੀ, ਆਪ ਇਨਕੋ ਰੱਖ ਲੋਗੇ?
हाँ, रख लेंगे।
ਆਂਟੀ ਦਾ ਇਹ ਸਭ।
ਬਸ ਇਹ ਤੁਹਾਨੂੰ ਗੱਲਾਂ ਹੀ ਸੁਣਾਉਣਗੇ ਬੈਠੇ।
ਹਾਂ, ਕੰਮ ਨਹੀਂ ਕੋਈ ਕਰਨਾ ਮੈਂ।
ਹੈ, ਉਹ ਤਾਂ
नहीं, नहीं, बैठ बैठ ਕੇ देंगे, आप रुको इधर ही।
ਜੀ ਆਂਟੀ ਆ ਜਿਹੜੇ ਬਹੁਤ ਮਿਹਨਤੀ ਨੇ, ਬਹੁਤ ਕੰਮ ਕਰਦੇ ਨੇ, ਮੱਝਾਂ ਗਾਵਾਂ ਸਾਰਾ ਆਪ ਜਿਵੇਂ, ਹਾਲਾਂਕਿ ਸਾਰਾ ਪਰਿਵਾਰ ਆਂਟੀ ਦਾ ਗਵਰਨਮੈਂਟ ਜੌਬ ਤੇ, ਪਰ ਫਿਰ ਵੀ ਬੜੇ ਮਿਹਨਤੀ ਨੇ ਸਾਰੇ।
ਆਪ ਹੀ ਕਰਦੇ ਆ।
ਆਂਟੀ, ਜਿੰਨੀਆਂ ਵੀ ਲੇਡੀਜ਼ ਨੇ ਨਾ ਪਹਾੜ 'ਚ ਰਹਿੰਦੇ, ਉਹ ਸਾਰੇ
ਸਾਰੀਆਂ ਮਿਹਨਤੀ ਹੁੰਦੀਆਂ।
ਹਾਂ, ਬਹੁਤ ਕੰਮ ਤੋਂ ਲੱਗੇ ਰਹਿਣਾ।
ਚੜਾਈ ਆ, ਉਤਰਾਈ ਏਜ ਚ ਔਖਾ ਹੋ ਜਾਂਦਾ।
ਹਾਂ, ਚੜ੍ਹਨਾ ਉਤਰਨਾ। ਨਾ ਕੋਈ ਬਿਮਾਰੀ ਲੱਗੇ।
ਤੇ ਬੇਬੇ, ਤੂੰ ਕਿਵੇਂ ਉਤਰੇ ਚੜੇਂਗੀ?
ਤੇ ਮੈਂ ਇਹ ਖੁੰਡੀ ਨਾਲ।
ਹੈ?
ਖੁੰਡੀ ਨਾਲ ਚੜ੍ਹ ਉਤਰ ਜਾਇਆ ਕਰੂੰਗੀ।
ਬੇਬੇ ਤੇ
मैं हाथ पकड़ पकड़ के।
ਹਾਂ, ਲੈ ਲੈ, ਮੈਂ ਹੱਥ ਪਕੜ ਲਿਆ ਕਰੂੰਗੀ।
ਨਹੀਂ ਜਾਣਾ ਫਿਰ ਤੂੰ?
ਮੇਰਾ ਨਹੀਂ ਰਹਿ।
मैं ਚੁੱਕ ਵੀ ਲੂੰਗੀ।
ਲੈ। ਤੇ ਲਓ ਜੀ, ਆ ਜਿਹੜਾ ਸਾਰਾ ਕਾਟੇਜ ਸੀਗਾ ਉਹ ਆਂਟੀ ਜੀ ਦਾ ਸੀਗਾ। ਸੋ ਕਾਟੇਜ ਦਾ ਨਾਂ ਹੈ ਕਿ ਗੋਲਡਨ, ਕੀ ਨਾਂ ਸੀ?
Golden Valley.
Golden Valley Resort. ਸੋ ਤੁਸੀਂ ਵੀ ਆਓ, ਬਹੁਤ ਨਾਈਸ ਨੇਚਰ ਆ, ਸੋ ਪਰਿਵਾਰਕ ਮਾਹੌਲ ਆ ਸਾਰਾ। ਸੋ ਜਰੂਰ ਵਿਜ਼ਿਟ ਕਰਿਓ। ਬਹੁਤ ਹੀ ਹਲੇ ਤਾਂ ਜਿਵੇਂ ਆਪਾਂ ਆਏ ਆਫ ਸੀਜ਼ਨ, ਸੀਜ਼ਨ ਤੇ ਇੱਥੇ ਕਮਰੇ ਨਹੀਂ ਮਿਲਦੇ ਕਿਉਂਕਿ ਹਨਾ ਆਂਟੀ ਜੀ, ਰਸ਼ ਰਸ਼, ਕਿਉਂਕਿ ਨਾ ਆਂਟੀ ਉਹਨਾਂ ਦਾ ਰੇਟ ਬੜਾ ਜਾਇਜ਼ ਜਿਹਾ ਆ।
ਨਹੀਂ ਮਿਲਦੇ।
1500 ਤੋਂ ਲੈ ਕੇ ਤੁਹਾਨੂੰ ਦੱਸਿਆ 2500 ਤੱਕ ਹੀ ਆ, ਇੰਨੀ ਕੁ ਦੀ ਰੇਂਜ ਚ। ਸੋ ਸਭ ਕੁਝ ਮਿਲੂਗਾ, ਬ੍ਰੇਕਫਾਸਟ, ਡਿਨਰ, ਲੰਚ, ਜੋ ਕੁਝ ਵੀ ਕਹੋਗੇ ਪਰ
ਉਹ ਕੁਛ ਮਿਲੂਗਾ। ਆਂਟੀ ਦਾ ਸੁਭਾਅ ਵੀ ਬਹੁਤ ਚੰਗਾ, ਕਹਿੰਦੀ ਆਓ ਤੇ ਰਹੋ।
ਹਾਂ, ਸੋ ਚੱਲੀਏ ਫਿਰ।
ਹਾਂ, ਚੱਲ ਵੇਖ ਲਾ।
ਲੈ।
ਜੀ ਜਿਹਾ ਨਹੀਂ ਕਰਦਾ ਨਾ ਬੇਬੇ ਤੇਰਾ।
ਨਹੀਂ ਜੀ ਕਰਦਾ ਮੇਰਾ ਹੀਰੇ, ਮੇਰਾ ਨਹੀਂ ਜੀ ਕਰਦਾ।
ਚੱਲ ਫਿਰ ਰਹਿ ਪੈ ਹਰਮਨ, ਰਹਿਣ ਦੀਏ।
ਰਹਿ ਪਈਏ ਫਿਰ।
ਹਾਂ, ਰਹਿ।
ਤੇ ਮਹੀਨੇ ਕੁ ਨੂੰ ਆ ਕੇ ਲੈ ਜਾਂਗੇ, ਹੈਂ?
ਤੇ ਫੇਰ ਲੈ ਚੱਲ ਮਹੀਨੇ ਨੂੰ ਤੂੰ ਤੇ ਰਹਿ ਨਹੀਂ ਗਿਆ ਜੇ ਤੂੰ ਜਾਣ ਨੂੰ।
ਤੇਰਾ ਜੀ ਨਹੀਂ ਲੱਗਣਾ ਫਿਰ।
ਮੇਰਾ ਜੀ ਲੱਗ
ਪਹਾੜ ਇੱਕ ਦੋ ਦਿਨ ਹੀ ਚੰਗੇ ਲੱਗਣੇ ਆ, ਫੇਰ ਕਹਿਣਾ ਮੈਂ ਚੱਲਾਂ।
ਨਹੀਂ, ਕਦੇ ਉਸ ਘਰੇ, ਕਦੇ ਉਸ ਘਰੇ, ਕਦੇ ਉਸ ਘਰੇ।
ਇਹ ਪਿੰਡ ਨਹੀਂ ਜਿਹੜੇ ਉਹਨਾਂ ਘਰੇ ਚਲੇ ਜਾਓਗੇ ਤੁਸੀਂ।
ਵੇਲਾ ਇੱਥੇ ਕੋਈ ਨਹੀਂ ਆਪਣੇ ਪਿੰਡਾਂ ਵਾਲਿਆਂ।
ਸਾਰੇ ਆਪਦੇ ਕੰਮ।
ਸਾਰੇ ਕੰਮਾਂ ਕਾਰਾਂ ਵਰਗੇ।
ਮੈਂ ਛੱਡ ਜਾਣਾ ਚੱਲ ਮਹੀਨਾ ਕੁ।
ਚੱਲ ਬੇਬੇ, ਮਹੀਨਾ ਕੁ ਰਹਿ ਪਾ ਫਿਰ।
ਤਾਂ ਚੰਗੇ ਤੇ ਰਹਿ ਪੈਣੀ, ਚੰਗੇ ਜਗ੍ਹਾ, ਓਕੇ ਬਾਏ।
ਲੈ।
ਚਲੋ ਆਜੋ ਆਜੋ ਫਿਰ ਚੱਲੀਏ ਆਪਾਂ।
ਆ ਜਾਓ ਫਿਰ।
ਚਲੋ ਠੀਕ ਹੈ, ਬੇਬੇ ਨੂੰ ਕਰ ਦਿਓ ਬਾਏ, ਕਰ ਦਿਓ
ਚੱਲ ਠੀਕ ਆ ਬੇਬੇ, ਚੰਗਾ ਫਿਰ।
ਚੰਗਾ ਪੁੱਤ ਜੀ ਆਇਆਂ ਦੇ, ਚੰਗਾ।
ਬਾਏ, ਕਰ ਦਿਓ ਜੀ। ਆਂਟੀ ਤੁਸੀਂ ਬਾਏ ਕਰ ਦਿਓ, ਚਲੋ
Bye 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 bye.
ਚਲੋ ਠੀਕ ਆ।
ਕਰ ਦਿਓ, ਕਰ ਦਿਓ ਆਂਟੀ, ਮਿਲ ਲਓ, ਚਲੋ ਫਿਰ।
ਠੀਕ ਆ, ਚੰਗਾ, ਚਲੋ
ਮਿਲ ਲਓ ਬੇਬੇ ਨੂੰ।
ਮਿਲ ਲਓ, ਆ ਜਾ ਜੀ।
ਠੀਕ ਆ।
ਨਹੀਂ, ਤੁਸੀਂ ਰਹਿਣਾ ਨਹੀਂ।
ਮੈਂ ਨਾ
ਅੱਛਾ ਤੁਸੀਂ
ਲਓ ਜੀ, ਬੇਬੇ ਕਹਿੰਦੀ ਮੈਂ ਇੱਥੇ ਹੀ ਰਹਿਣਾ, ਬੇਬੇ ਨੂੰ ਛੱਡ ਚੱਲੇ ਅਸੀਂ।
ਆਹੋ ਆਹੋ
ਬੈਗ ਰੱਖ ਦੋ ਬੇਬੇ ਦਾ ਹੁਣ ਫਿਰ।
ਹਾਂ, ਟੈਂਕੀ ਆ ਮੇਰੇ, ਬੈਗ ਬੂਗ ਨਹੀਂ ਨਾ।
ਹਾਂ
ਐ
ਚਲੋ ਠੀਕ ਹੈ, ਅਸੀਂ ਚੱਲੇ ਫਿਰ, ਚੰਗਾ ਬਾਏ।
ਚੰਗਾ ਫਿਰ ਚੱਲੇ, ਚੰਗਾ ਗੱਡੀ ਲੈ
ਹਾਂ ਚਲੋ ਆਇਓ।
ਕਿਵੇਂ?
ਚੱਲ ਚੱਲੋ, ਤੁਸੀਂ ਜਾਓ ਫਿਰ, ਮੈਂ ਰਹਿਣੀ ਆ।
ਹਾਂ ਚਲੋ ਚਲੋ ਠੀਕ ਹੈ, ਚੰਗਾ ਫਿਰ,
ਓਕੇ ਬਾਏ।
ਚੰਗਾ, ਓਕੇ ਬਾਏ।
ਓਕੇ, ਕੋਈ ਚਿੰਤਾ ਨਹੀਂ ਕਰਨੀ ਇਹਨਾਂ ਦੀ ਤੁਸੀਂ।
ਚੰਗਾ ਚੰਗਾ, ਬਾਏ ਬਾਏ। ਚੰਗਾ ਫਿਰ ਬੇਬੇ, ਤੇਰਾ ਬੈਗ ਰੱਖਤਾ ਸੀ।
ਚੰਗਾ ਜਾਓ, ਚੰਗਾ ਚੰਗਾ।
ਠੀਕ ਹੈ ਠੀਕ ਹੈ, Bye bye bye.
ਠੀਕ ਹੈ, ਬਾय।
ਉਹ ਬੇਬੇ, ਉਹ ਸੱਚੀ ਬੇਬੇ ਆਉਣਾ ਨਹੀਂ ਤੂੰ?
ਨਾ ਮੈਂ ਸੱਚੀ ਸੱਦਦੇ ਆ
ਲੈ ਹੈ।
ਵਿਚਾਰੀ।
ਬੇਬੇ ਵੀ ਉਤਲੇ ਮਨੋਂ ਹੀ ਬੇਬੇ ਨਹੀਂ ਰਹਿਣਾ, ਜੀ ਬੇਬੇ ਦਾ ਵੀ ਨਹੀਂ ਲੱਗਣਾ ਇੱਥੇ।
ਹੂੰ
ਹਾਂ, ਇਹ ਪਹਾੜ ਵੀ ਨਾ ਥੋੜੇ ਟਾਈਮ ਲਈ ਚੰਗੇ ਲੱਗਦੇ ਆ, ਫਿਰ ਆਪਦਾ ਘਰ ਹੀ ਯਾਦ ਆਉਂਦਾ।
ਹੂੰ
ਸਹੀ ਗੱਲ ਆ, ਕੋਈ ਵੀ ਚੀਜ਼ ਕਿਤੇ ਵੀ ਜਾਵੜੀ ਆਪਾਂ
ਹਾਂ
ਹੂੰ
ਨੂੰ ਹਫਤਾ 2 ਹਫਤੇ ਚੰਗਾ ਲੱਗਦਾ
ਹਾਂ,
ਬੇਬੇ ਅਜੇ ਮੌਕਾ ਹੈ।
ਬਾਅਦ ਚੋਂ।
ਅਸਲ ਮੈਂ ਆਪਣਾ ਘਰ ਲੱਗਦਾ।
ਹਾਂ ਬੇਬੇ ਮੌਕਾ ਹੈ ਅਜੇ ਵੀ ਰਹਿਣਾ ਤੇ।
ਹਾਂ, ਸਹੀ ਬਾਤ ਹੈ।
ਜੈਸੇ ਗੋਦੜੀ ਆਪਸੇ ਉਸਕਾ ਮਿੱਤਰ ਨਾ ਕੋਈ।
ਹਾਂ ਹਾਂ, ਸਮਝ ਲੱਗ ਗਈ ਤੇ
ਸਮਝ ਆ ਗਈ ਨਾ ਛੇਤੀ ਬੇਬੇ।
ਆਓ ਸੱਜਣ, ਚੱਲੀਏ ਫਿਰ ਬੇਬੇ।
ਹੁਣ ਚੱਲਦੇ ਤੇ ਲਈ ਚੱਲਿਆ, ਫਿਰ ਹੁਣ ਜਾਣਾ ਹੀ ਪੈਣਾ।
ਨਾਲੇ ਬੇਬੇ ਤੂੰ ਰਹਿੰਦੀ ਵੀ ਨਹੀਂ ਗੀ।
ਬੇਬੇ ਵੇਖੋ,
ਤੇ ਨਾ ਹੀ ਮੈਨੂੰ ਲਈ ਜਾਂਦੇ ਫੜ ਕੇ ਹੱਥੋਂ ਤੇ ਨਾਲੇ।
ਚੱਲ ਛੱਡ ਦੋ, ਹੱਥ ਛੱਡ
ਨਹੀਂ, ਮੈਂ ਨਹੀਂ ਹੱਥ ਛੱਡਣਾ।
ਦੋ। ਲੈ।
ਚੱਲ ਆਓ। ਲਓ ਜੀ, ਫਾਈਨਲੀ ਹੁਣ ਚੱਲੇ।
ਹੂੰ
ਇਹ ਬੇਬੇ ਸਾਡੀ ਬੱਚੀ ਵਰਗੀ ਕਿਊਟ ਜਿਹਾ ਬੇਬੀ ਹੈ ਮੈਨੂੰ ਨਿੱਕੂ ਜਿਹਾ।
ਹੂੰ
ਤੇ ਹੁਣ ਆਪਾਂ ਸੱਜਣੋਂ ਚੱਲੇ ਆ ਤੇ ਰਾਹ ਦਿਖਾਉਣੇ ਤੁਹਾਨੂੰ।
ਕਿੱਥੇ ਅਸੀਂ ਰੁਕਦੇ ਹਾਂ ਚੰਗਾ, ਰਾਹ ਦੇ ਵਿੱਚ ਕਿਉਂ ਰੁਕਣਾ ਪੈਣਾ।
ਰਾਹ 'ਚ ਆਪਾਂ ਰੁਕਣਾ ਆ, ਇੱਕ ਨਦੀ ਆਉਂਦੀ ਆ, ਉੱਥੇ ਤੁਹਾਨੂੰ ਵਿਊ ਦਿਖਾਉਣੇ ਆ। ਹਲੇ ਇੱਥੇ ਨਹੀਂ ਖਤਮ ਹੋਇਆ ਕੰਮ ਬੇਬੇ, ਨਦੀ 'ਚ ਆਪਾਂ ਦਿਖਾਉਣਾ,
ਹੂੰ
ਨਦੀ ਵੇਖਣੀ ਆ।
ਵਿਚਾਲੇ ਜਾਣਾ ਨਦੀ ਦੇ।
ਆਪਕੇ ਐਪਲ ਖਾ ਕੇ ਜਾਏਂਗੇ।
ਹੂੰ thank you ਸੱਚ ਐਪਲ ਲਈ ਆਵੇ
ਐਪਲ ਰੱਖ ਲੈ ਸੱਚ।
ਹਾਂ, ਐਪਲ ਦੇ ਆਵੇ ਰੱਖਦੇ ਆ।
ਆ ਫੜੋ।
ਹਾਂ, ਰਾਸਤੇ ਮੇ ਖਾਏਂਗੇ।
ਹੂੰ ਠੀਕ ਹੈ ਜੀ, ਬਾਏ ਬਾਏ।
ਲਓ ਵੀ ਸੱਜਣੋ, ਸਮਾਨ ਸਾਰਾ ਲੈ ਆਂਦਾ ਤੇ ਬੇਬੇ ਨੂੰ ਧੱਕੇ ਨਾਲ ਅਸੀਂ ਘਰੇ ਲੈ ਕੇ ਚੱਲੇ ਆ। ਬੇਬੇ ਸੱਚ ਜਿੱਦਣ ਆਉਣਾ ਸੀ ਉਦੋਂ ਧੱਕੇ ਨਾਲ ਪਹਿਲਾਂ ਹੀ ਗੱਡੀ 'ਚ ਬਹਿ ਗਈ ਕਿ ਕਿਤੇ ਮੈਨੂੰ ਅੱਜ ਧੱਕੇ ਨਾਲ ਬੇਬੇ ਇੱਥੇ ਰਹੀ ਜਾਂਦੇ, ਪਰ ਮੌਸਮ ਏਡਾ ਸੋਹਣਾ, ਜਾਣ ਨੂੰ ਦਿਲ ਵੀ
ਤੇ ਮੈਂ ਕਿਹਾ ਛੱਡ ਨਾ ਜਾਣ। ਜੀ ਕਰਦਾ ਜਾਣ ਨੂੰ ਅਜੇ ਮੌਸਮ ਚ।
ਹੂੰ
ਕਿਉਂ ਬੇਬੇ?
ਵੇਖ ਤੂੰ ਮੌਸਮ ਤਾਂ ਵੇਖ, ਜੇ ਜੀ ਕਰਦਾ ਜਾਣ ਨੂੰ।
ਹੂੰ ਬਾਏ ਬਾਏ ਕਰ ਦੋ ਬਾਏ, ਬਾਏ ਕਰ ਦੋ।
ਬਾਏ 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 ਦੋਸਤਾਂ ਨੇ
ਬਹੁਤ ਜੀ ਲੱਗਾ ਸੀ ਨਾ ਆਪਣੇ ਇੱਥੇ।
ਬਹੁਤ ਜ਼ਿਆਦਾ।
ਬਹੁਤ ਹੀ ਰੌਣਕ ਲੱਭਣੀ ਦੀ।
ਹੁਣ ਜਿਵੇਂ ਜਿਵੇਂ ਆਪਾਂ ਜਾਂਦੇ ਦਿਲ ਜੇ ਨੂੰ ਕੁਛ ਹੁੰਦਾ, ਹੁਣ ਇਹ ਵੀ ਆਪਦੇ ਆਪਦੇ ਜੇ ਲੱਗਣ ਲੱਗ ਗਏ ਹਨਾ।
ਨਾ ਚੱਲਣਾ
ਹੂੰ
ਜਿਹਦੇ ਰਹਿਣ ਲੱਗ ਪਏ ਸੋਹਣੀ ਰੋਟੀ ਦੇ
ਉਹ ਵੀ ਆਂਦੇ ਸਾਡਾ ਦਿਲ ਨਹੀਂ ਲੱਗਣਾ ਹੁਣ।
ਦੋ ਕੁ ਜਾਣੇ, ਦੋ ਕੁ ਦਿਨ ਆਪੇ ਜਾ ਕੇ ਨਾ ਹੋਰ ਹੀ ਲੱਗੂਗਾ ਨਾ।
ਹਾਂ, ਜਿੱਥੇ ਆਪਾਂ ਜਾਂਦੇ ਆ ਕਹਿੰਦੇ ਨੇ ਉੱਥੇ ਰੌਣਕਾਂ ਲਾ ਦਈਦੀਆਂ ਸਾਰੇ।
ਆਪਾਂ ਨੂੰ ਵੀ ਹਾਂ ਹੋਰ ਹੀ ਲੱਗ।
ਹੂੰ
ਹਾਂ, ਸਹੀ ਗੱਲ ਆ।
ਬਹੁਤ ਹੀ ਵਧੀਆ ਵਾ।
ਵੇ
ਅੱਖਾਂ ਨੂੰ ਵੀ ਸਕੂਨ ਜਿਹਾ ਮਿਲਦਾ ਵੇਖ ਕੇ ਹਰਿਆਲੀ ਜੀ ਹਨਾ।
ਹੂੰ
ਸੋਹਣਾ ਬਹੁਤ।
ਹਾਂ, ਚਲੋ ਮਹਾਰਾਜ ਨੇ ਚਾਹਿਆ ਤੇ ਫੇਰ ਆਵਾਂਗੇ ਹਨਾ।
ਹਾਂ, ਕਿਸਮਤ ਦੇ ਲਿਖਿਆ ਤਾਂ ਦਾਣਾ ਪਾਣੀ।
ਹਾਂ ਹਾਂ, ਮਹਾਰਾਜ ਤੰਦਰੁਸਤੀ ਦੇਵੇ ਸਾਰਿਆਂ ਨੂੰ।
ਹਾਂ, ਤੰਦਰੁਸਤੀ ਚਾਹੀਦੀ, ਤੰਦਰੁਸਤੀ ਦੀ ਲੋੜ।
ਹਾਂ, ਆਹ ਮੋੜ ਜਿਹਾ ਕਸੂਤਾ ਇੱਥੇ
ਇਹ ਬੜਾ ਕਸੂਤਾ। ਹਾਂ।
ਰਾਜ। ਹੁਣ ਤਾਂ ਰਾਹ ਵੀ ਆਪਣੇ ਪੈਰੀਂ ਲੱਗ ਗਿਆ।
ਹਾਂ, ਪਤਾ ਲੱਗ ਗਿਆ।
ਕਿੰਨੇ ਦਿਨ ਹੋ ਗਏ ਇੱਥੇ ਵੇਨ ਪਹਾੜਾਂ 'ਚ ਫਿਰਦਿਆਂ ਨੂੰ ਆਪਾਂ।
ਆ ਗੋਲਡਨ ਵੈਲੀ ਕਾਟੇਜ ਰੂਮ।
ਇੱਥੋਂ।
ਹਾਂ, ਇੱਥੇ ਲਿਖਿਆ ਹੋਇਆ, ਬੋਰਡ ਲੱਗਾ ਹੋਇਆ। ਇੱਥੋਂ ਹੀ ਆਪਾਂ ਨੂੰ ਪਤਾ ਲੱਗਾ ਸੀ।
ਹਾਂ, ਆ ਵੀ ਗੱਡੀਆਂ ਖੜੀਆਂ।
ਹਾਂ, ਉਹਨਾਂ ਦਾ ਨੰਬਰ ਵੀ ਦਿੱਤਾ ਹੈ ਉੱਤੇ, ਗੋਲਡਨ ਵੈਲੀ ਕਾਟੇਜ। ਚਲੋ, ਚੱਲੇ ਆਪਦੇ ਪਿੰਡ ਵਾਲੇ ਰਾਹ ਤੇ।
ਚੱਲੇ, ਪਰ ਐ ਆ ਵੀ ਮਗਰਲਿਆਂ ਦੀ ਵੀ ਤਾਂ ਯਾਦ ਆਉਂਦੀ ਆ, ਕਹੀਦਾ ਵੀ ਆਪਦੇ ਘਰੇ ਚੱਲੀਏ, ਸਾਰਾ ਕੁਝ ਵਧੀਆ।
ਹੂੰ ਹੂੰ
ਪਰ ਇਹ ਵੀ ਆਪਾਂ ਨੂੰ 3-4 ਦਿਨ ਹੀ ਵਧੀਆ ਲੱਗਦਾ ਹਨਾ, ਫਿਰ ਕਹੀਦਾ ਆਪਦੇ ਘਰੇ ਚੱਲੀਏ।
ਹੂੰ ਹੂੰ।
ਹਾਂ,
ਲਓ ਜੀ, ਘਰਾਂ ਨੂੰ ਵਾਪਸੀਆਂ। ਬੇਬੇ, ਉਹ ਜਿਹੜੀ ਸਾਹਮਣੇ ਪਹਾੜੀ ਨੀ, ਉਹ ਉਹਦੀ ਪਰਲੀ ਸਾਈਡ ਬੇਬੇ ਸ਼ਿਮਲਾ ਵਾ।
ਉਹ ਜਿਹੜੀ ਉੱਚੀ ਸਾਰੀ ਆ।
ਸ਼ਿਮਲਾ ਬੜਾ ਮਸ਼ਹੂਰ ਆ ਨਾ, ਸੁਣਿਆ ਹੋਣਾ ਤੂੰ।
ਹਾਂ, ਗੱਡੀ ਸਿਮਲੇ ਜਾ ਕੇ ਰੁਕਣੀ ਹੈ, ਫਿਰ ਪਿੰਡ ਨੂੰ ਵਾਪਸ ਨਹੀਂ ਜਾਣਾਗਾ।
ਹੈ ਇੱਧਰ ਕੀ?
ਗੱਡੀ ਸਿਮਲੇ ਜਾ ਕੇ ਰੁਕਣੀ ਆ ਤੇ ਫਿਰ ਘਰ ਨੂੰ ਵਾਪਸ ਨਹੀਂ ਜਾਣਾ ਅਜੇ।
ਅੱਛਾ, ਤੇ ਫੇਰ ਕਿੱਥੇ ਜਾਣਾ ਜਿਹੜੇ ਘਰੇ ਆ?
ਹਾਂ, ਨਹੀਂ ਫਿਰ ਜੀ ਵਾਰੀ ਧੰਨ ਭਾਗ ਘਰ ਵਾਲਿਆਂ ਦੇ ਵੀ, ਤੇ ਗੱਡੀ ਸਿਮਲੇ ਜਾ ਕੇ ਰੁਕਣੀ ਹੁਣ।
ਹਾਂ, ਓਕੇ,
ਹਾਂ, ਹੁਣ ਸਿਮਲੇ ਚੱਲ ਗਏ, ਫਿਰ ਆਏ ਤਾਂ ਹੈਗੇ ਆ ਸਾਰੇ, ਸਹੀ ਘੁੰਮ ਲਗੇ।
ਹੁਣ ਸ਼ਿਮਲੇ ਜਾਣਾ।
ਠੀਕ ਹੈ।
ਹਾਂ।
बी की तरह होता है।
ਲਓ ਜੀ, ਸੇਬ ਹੀ ਸੇਬ ਆ। ਕਿਹੜਾ ਫਰੂਟ ਜੇ?
ये प्रून है, प्रून।
प्रून।
प्रून है सर।
सेब क्या रेट है?
सेब ये 1200 रुपये का पैक है, 15 किलो की इसकी पैकिंग है।
अच्छा अच्छा, ये 12
हाँ जी, इसका छोटा पैक ये 500 रुपये का है।
ये इसमें कितने किलो है?
ये 5 किलो का।
अच्छा, मैं 100 रुपये किलो है।
100 रुपये किलो।
ਲਓ ਜੀ, 100 ਰੁਪਏ ਕਿਲੋ ਜੀ ਸੇਬ ਇੱਥੇ।
ਫਰਿੱਜ 'ਚ ਰੱਖਿਆ ਨਹੀਂ ਜਾਣਾ।
ਲਓ ਜੀ, 5 ਕਿਲੋ ਲੈ ਲਏ ਆ ਸੇਬ। ਆ ਕਿਆ ਦਾ?
ये प्रून है।
3 ਕਿਲੋ ਪ੍ਰੂਨ ਆ। ਤੇ ਆ ਕੀ ਆ?
ये बब्बू गोशा किलो।
ਗੱਬੂ ਗੋਸ਼ਾ। ਇੱਕ ਆ ਆਈਟਮ ਲੈ ਲਈ ਆ, ਆ ਸੇਬ, ਇੱਕ ਆ ਇਹ ਔਰ ਇਹ ਕੀ ਇਹ ਔਰ ਇਹ ਕੀ ਹੈ। ਕਿੰਨੇ ਹੋ ਗਏ ਜੀ ਟੋਟਲ?
ਔਰ ਆਵੇ ਆਲੂ ਬੁਖਾਰੇ,
ਸਾਰੀਆਂ ਆਈਟਮਾਂ ਲਾ ਲਓ।
4 3 7।
ਬੇਬੇ, 5 ਕਿਲੋ ਸੇਬ ਲੈ ਲਏ ਆ, 3 ਕਿਲੋ ਪ੍ਰੂਨ ਲੈ ਲਏ ਆ, ਹੋਰ ਕੀ ਲਿਆ ਮਾਮਾ?
ਹਾਂ,
ਗੱਬੂ ਗੋਸ਼ੇ,
ਗੱਬੂ ਗੋਸ਼ੇ, ਸਾਰਾ ਕੁਝ ਲੈ ਲਿਆ, ਸਭ ਕੁਝ ਲੈ ਲਿਆ,
ਉਹ ਕੁਛ
ਆਲੂ ਬੁਖਾਰੇ।
ਫਰੂਟ ਹੀ ਫਰੂਟ ਉਹ ਵੀ ਲੈ ਲਿਆ ਬੇਬੇ, ਵਧੀਆ ਵਾਲੇ ਨਾਲੇ।
ਆਲੂ ਬੁਖਾਰਾ ਲੈਣਾ ਸੀ। ਤਾਂ ਚੰਗਾ।
ਲਓ ਜੀ, ਰਾਹ 'ਚ ਵੀ ਐਡੇ ਸੋਹਣੇ ਸੋਹਣੇ ਪਹਾੜ। ਬੇਬੇ, ਆਨੰਦ ਮਾਣ ਰਹੇ ਹੋ ਪੂਰਾ ਪਹਾੜਾਂ ਦਾ?
ਵਾਧੂ ਵਾਧੂ, ਵਿਆਹ ਵੀ ਵੇਹਨੇ ਆ।
ਅੱਜ ਨਾ ਇੱਕ ਸੱਜਣੋ ਰਾਹ 'ਚ ਵਿਆਹ ਸੀਗਾ, ਸੋ ਬੇਬੇ ਕਹਿੰਦੀ ਮੈਂ ਉੱਥੇ ਜਾਣਾ ਪਹਾੜੀ ਵਿਆਹ।
ਮੈਂ ਤਾਂ ਆਖਿਆ ਸੀ ਵੀ ਚੱਲ ਗਏ, ਚੱਲ ਖਸਮਾਂ ਨੂੰ ਦੋ ਛਿੱਲੜੀ ਇਹਨੂੰ ਦੇ ਆਵਾਂਗੇ, ਤੈਨੂੰ ਵਿਆਹ ਵੇਖ ਕੇ ਆਵਾਂਗੇ।
ਲੈ
ਕਿਸੇ ਨੂੰ ਕੀ ਪਤਾ ਬਰਾਤ ਨਾਲ ਦੇ ਕਿ ਕੁੜੀ ਨਾਲ ਦੇ ਆ। ਹਾਂ ਹਾਂ,
ਪਤਾ ਅੱਡੀ ਹੋਣਾ ਸਾਰਿਆਂ ਤੋਂ।
ਆਹ, ਉਹਨਾਂ ਕਹਿਣਾ ਇਹ ਸਰਦਾਰ ਕਹਾਂ ਸੇ ਆ ਗਏ?
उसको बुलाया ਅਸੀਂ ਤਾਂ आते हैं, ਅਸੀਂ उसको लौट नहीं आते।
ਲਓ ਵੀ ਰਾਹ 'ਚ ਪਹੁੰਚ ਗਏ ਆ।
ਹਾਂ, ਆ ਖਿਸਕ ਵਾਲਿਆ।
ਲਓ ਵੀ ਸੱਜਣੋ, ਫਾਈਨਲੀ ਆਪਾਂ ਹਾਈਵੇ ਚੜ੍ਹ ਚੁੱਕੇ ਆ। ਕਿਹੜਾ ਸ਼ਹਿਰ ਸੀਗਾ, ਕਿਹੜਾ ਖੰਡ ਸੀਗਾ?
ਸੋਲਨ।
ਸੋਲਨ ਤੇ ਮੰਮਾ ਹਾਲੇ 11 ਕਿਲੋਮੀਟਰ ਆ।
ਅੱਛਾ।
ਆ ਪਤਾ ਨਹੀਂ ਕਿਹੜਾ ਸ਼ਹਿਰ ਆਇਆ ਸੀਗਾ ਯਾਰ, ਉੱਥੋਂ ਆਪਾਂ ਹਾਈਵੇ ਚੜ੍ਹ ਕੇ ਹੁਣ ਸਿੱਧਾ ਸੋਲਨ ਤੱਕ ਐਦਾਂ ਹਾਈਵੇ, ਸੋਲਨ ਤੋਂ ਸਿੱਧਾ ਫਿਰ ਚੰਡੀਗੜ੍ਹ ਨੂੰ ਐਦਾਂ ਹਾਈਵੇ ਆ। ਠੀਕ ਆ ਬੇਬੇ, ਰਾਹ 'ਚ ਕੀ ਖਾਣਾ ਪੀਣਾ ਆ?
ਆ ਮੈਂ ਤਾਂ ਕੁਛ ਨਹੀਂ ਚਾਹਦਾ, ਮੈਨੂੰ ਤੇਰਾ ਪਿਆਰ ਹੀ ਚਾਹੀਦਾ, ਗੱਡੀ ਹਿਸਾਬ ਨਾਲ ਚਲਾ।
ਪਿਆਰ ਤਾਂ ਹੁਣੇ ਦੇ ਦੋ।
ਪਿਆਰ ਪਿਆਰ ਤੇ ਪਿਆਰ ਪਿਆਰ ਬਹੁਤ ਆ।
ਪਿਆਰ ਬਣਾ ਦੇ ਦੋ ਰੱਬ ਕੇ।
ਸੋ ਹੁਣ ਆਪਾਂ ਸੱਜਣੋ ਰਾਹ 'ਚ ਕੁਝ ਖਾਵਾਂ ਪੀਵਾਂਗੇ ਯਾਰ, ਕੱਲੀ ਰੋਟੀ ਖਾਧੀ ਹੋਈ ਆ, ਚਾਹ ਚੁ ਪੀਵਾਂਗੇ।
ਠੀਕ ਹੈ। ਰੋਟੀ ਖਾਣੀ ਕਿ ਕੱਲੀ ਰੋਟੀ ਖਾਣੀ?
ਉਹ ਆਦੀ ਸੀ ਵਿਚਾਰੀ।
ਰੋਟੀ
ਪਵਾਤਾ ਮੀਂਹ?
ਸਵਾਦ ਆ ਜੀ। ਲਓ ਜੀ ਸੱਜਣੋ, ਦੇਖ ਹੀ ਸਕਦੇ ਮੀਂਹ ਬਹੁਤ ਤੇਜ਼ ਆ ਗਿਆ ਬੇਬੇ।
ਬਹੁਤ ਤੇਜ਼ ਆ।
ਟੂ ਮੱਚ ਗਿਆ ਨਾ, ਸੋਲਨ ਟੱਪੇ ਨਹੀਂ ਆ ਤੇ
ਕੁਛ ਵੀ ਨਹੀਂ ਦੀਂਦਾ।
ਤੈਨੂੰ ਦੱਸਿਆ ਕਿੰਨਾ ਮੀਂਹ।
ਟੂ ਮੱਚ ਮੀਂਹ ਹੋ ਗਿਆ ਹੁਣ।
ਹੁਣ ਥੋੜਾ ਹੋ ਗਿਆ। ਤੇਰਾ ਛਟਾਕਾ ਜ਼ਿਆਦਾ।
ਕੇਰਾਂ ਹੀ ਵੱਧ ਜਾਂਦਾ ਨਾ, ਕੇਰਾਂ ਟੱਪ।
ਹਾਂ।
ਨਹੀਂ, ਅਜੇ ਵੀ ਬਹੁਤ ਆ।
ਬਹੁਤ ਆ ਅਜੇ ਵੀ।
ਹੂੰ
ਆਏ ਇੱਧਰ ਹੀ ਵਾਛੜ ਨਹੀਂ, ਵਾਛੜ ਅੱਗੇ ਸਾਹਮਣੇ ਹੀ ਸੀ।
ਹੂੰ
ਹਾਂ।
ਯਾਰ ਆ ਰਿਹਾ ਬੇਬੇ
ਵਾਧੂ।
ਹੈ।
ਵਾਧੂ।
ਲਓ ਜੀ, ਅੱਗੇ ਆ ਚੱਲੀ ਆ ਟਨਲ। ਬੇਬੇ ਨੇ ਪਹਿਲੀ ਵਾਰੀ ਵੇਖਣੀ ਆ। ਬੇਬੇ, ਅੱਗੇ ਪਤਾ ਕੀ ਆ?
ਕੀ ਆ?
ਟਨਲ, ਗੁਫਾ।
ਉਹ ਕੀ ਹੁੰਦੀ ਹੈ? ਅੱਛਾ, ਗੁਫਾ।
ਗੁਫਾ ਦੇ ਵਿੱਚੋਂ ਦੀ ਗੱਡੀਆਂ ਜਾਣੀਆਂ।
ਠੀਕ।
ਉਧਰ ਵੇਖ।
ਆਹ ਕੀ?
ਕਿਉਂ
ਹਾਂ, ਗੁਫਾ ਆ ਗਈ।
ਦੇਣੀ ਚੜਾਇਆ ਪਿਆ ਵਿੱਚ ਤਾਂ ਲਾਈਟਾਂ ਚ
ਨਜ਼ਾਰੇ
ਬਰਫ਼ ਦੇ
ਨਜ਼ਾਰੇ ਬੇਬੇ।
ਵਾਧੂ ਵਾਧੂ। ਇਹ ਜਿੱਥੇ ਆਉਣੇ ਕਿਤੇ।
ਲਓ ਜੀ, ਉਹ ਦੂਰ ਤੱਕ ਆ ਟਨਲ ਇਹ ਜਿਹੜੀ
ਪੱਖੇ ਲਾਏ ਵਿੱਚ ਵੱਡੇ ਵੱਡੇ।
ਉਹ ਹਵਾ ਜੀ ਹੁੰਦੀ ਲੱਗਦੀ।
ਘੱਟੋ ਘੱਟ 2 ਕਿਲੋਮੀਟਰ ਤੱਕ ਬਣੀ ਹੋਈ ਹੈ।
ਬਰਫ਼ ਵੇਖ, ਬਰਫ਼ ਵੇਖ, ਜਿਵੇਂ ਪਰੋ ਕੇ ਲਾਏ ਹੁੰਦੇ ਆ।
2 ਕਿਲੋਮੀਟਰ ਤੱਕ ਆ ਬੇਬੇ ਇੱਦਾਂ ਪਹਾੜਾਂ ਨੂੰ ਕੱਟ ਕੇ ਪਹਾੜਾਂ ਦੇ ਵਿੱਚ ਦੀ ਬਣਾਈ ਹੋਈ ਏ।
ਇਹ। ਅੱਛਾ।
ਉੱਤੇ ਪਹਾੜ ਆਸੇ ਪਾਸੇ।
ਲੈ।
ਵੇਖ ਲਾ ਹਨਾ ਕਿੰਨੀ ਮਿਹਨਤ।
ਕਮਾਲ, ਕਿੰਨੀ ਮਿਹਨਤ ਕੀਤੀ ਹੋਊਗੀ ਉਹਨਾਂ ਨੇ।
ਹੋਰ ਅੰਕਲ ਜੀ, ਠੀਕ ਠਾਕ ਹੋ ਜੀ?
ਹਾਂ, ਵਧੀਆ ਵਧੀਆ
ਲਓ ਵੀ ਵੀਰ ਜੀ ਹੋਣੀ ਕਹਿੰਦੇ 5 ਮਿੰਟ ਪਹਿਲਾਂ ਹੀ ਗੱਲਾਂ ਕਰਦੇ ਆਉਂਦੇ ਕਿ ਉਹ ਪਹਾੜਾਂ ਵੱਲ ਗਏ ਹੋਏ ਤੇ ਰਾਹ 'ਚ ਹੀ ਟੱਕਰ ਵੇਖ ਲਓ।
ਉਦੋਂ ਨੇ ਅਮਰਜੀਤਾ ਨਹੀਂ ਕਹਿੰਦੀ ਆਵੇ ਜਾਂਦੇ ਹਰਮਨ ਰੇਟ।
ਮਾਤਾ ਜੀ, ਠੀਕ ਠਾਕ ਹੋ? ਠੀਕ ਠਾਕ ਹੋ?
ਠੀਕ ਠਾਕ ਪੁੱਤ, ਵਧੀਆ, ਠੀਕ ਠਾਕ। ਬਹੁਤ ਖੁਸ਼ੀ ਹੁੰਦੀ ਤੇਰੀਆਂ ਵੀਡੀਓ ਵੇਖ ਕੇ।
ਸ਼ੁਕਰੀਆ ਜੀ, ਸ਼ੁਕਰੀਆ। ਉਹ ਜੀ ਰੋਡ ਵੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ, ਸਿੱਧਾ ਰੋਡ ਜਾਂਦਾ। ਬੇਬੇ, ਕਿੱਥੇ ਆ ਗਏ ਆ?
ਹਾਂ, ਮੈਨੂੰ ਗਰਮੀ
ਲੈ। ਬੇਬੇ, ਲੱਗਦਾ ਅੱਜ ਕੱਲ ਗਰਮੀਆਂ ਲਾਈਕ ਨਹੀਂ ਕਰਦੀਆਂ।
ਨਾ ਨਾ।
ਲਓ ਜੀ।
ਗਰਮੀ ਵੇਖ ਕੇ ਸਰੀਰ ਡਾਊਨ ਹੋ ਜਾਂਦਾ।
ਤੇ ਪਹਾੜ ਵੇਖ ਕੇ
ਖੁਸ਼ ਹੋ ਜਾਂਦਾ।
ਲਓ ਵੀ ਸੱਜਣੋ, ਪੰਚਕੂਲਾ ਐਂਟਰ ਕਰ ਚੱਲੇ ਆ। ਤੇ ਬੇਬੇ, ਹੁਣ ਕਿੱਥੇ ਜਾਣਾ ਆ?
ਚੰਡੀਗੜ੍ਹ।
ਇੱਥੇ ਰੱਖ ਲੈ।
ਜਿੱਥੇ ਤੇਰਾ ਘਰ ਹੈ।
ਹਾਂ।
ਉੱਥੇ ਚੱਲੇ ਆ।
ਨਹੀਂ, ਸਭ ਤੋਂ ਹੈ
ਖੋਸੇ ਦਾ ਸੈਕਿੰਡ ਘਰ।
ਸੋ ਮੰਮਾ, ਤੁਹਾਨੂੰ ਘਰੇ ਲੈ ਕੇ ਚੱਲਾਂਗੇ। ਉਸ ਤੋਂ ਪਹਿਲਾਂ ਆਪਾਂ ਪੀਯੂ ਜਾਣਾ ਹੀ, ਪੰਜਾਬ ਯੂਨੀਵਰਸਿਟੀ। ਕਦੇ ਨਹੀਂ ਨਾ ਗਏ ਬੇਬੇ ਤੁਸੀਂ? ਬੇਬੇ।
ਅਸੀਂ ਉੱਥੇ ਪੰਜਾਬ ਯੂਨੀਵਰਸਿਟੀ ਕੀ ਲੈਣ ਜਾਣਾ?
ਬੇਬੇ ਉੱਥੇ ਪੜ੍ਹਦੀ ਰਹੀ।
ਬੇਬੇ, ਤੇਰੀ ਐਡਮਿਸ਼ਨ ਕਰਾਉਣੀ ਆ ਉੱਥੇ।
ਉੱਥੇ ਅੱਗੇ ਹੋਈ ਆ ਮੇਰੀ, ਮੈਂ ਫੇਲ ਹੋ ਗਈ ਸੀ, ਉਹ ਸਕੂਲ ਨੀ ਚੰਗਾ।
ਹੁਣ ਬੇਬੇ ਨੂੰ ਪੀਯੂ ਲੈ ਕੇ ਚੱਲਾਂਗੇ ਆਪਾਂ, ਠੀਕ ਆ ਮੰਮਾ? ਬੇਬੇ, ਕਿੱਥੇ ਆ ਗਏ ਆ?
ਚੰਡੀਗੜ੍ਹ ਆ ਗਏ ਆ।
ਪੰਜਾਬ ਯੂਨੀਵਰਸਿਟੀ ਪੀਯੂ ਆ ਗਏ ਆ।
ਅੱਛਾ।
ਤੇਰੀ ਐਡਮਿਸ਼ਨ ਕਰਾ ਦੇਣੀ ਹੁਣ ਆਪਾਂ ਇੱਥੇ, ਠੀਕ ਆ?
ਕਰਾ ਦੇ, ਕਰਾ ਦੇ।
ਉਹ ਲੈਬ, ਇੱਥੇ ਬਹਿ ਕੇ ਪੜਿਆ ਕਰੀ ਲੈਬ 'ਚ। ਬੇਬੇ, ਕੀ ਖਾਣ ਲੱਗੇ ਹੁਣ ਆਪਾਂ?
ਮੈਂ ਤਾਂ ਐਂ ਲੱਗਦਾ ਜਿਵੇਂ ਮੱਕੀ ਦੇ ਦਾਣੇ ਹੁੰਦੇ ਆ।
ਯੈਸ, ਕ੍ਰਿਸਪੀ ਕਾਰਨ ਇੱਥੋਂ ਦੇ ਬੜੇ ਮਸ਼ਹੂਰ ਜੇ ਪੀਯੂ ਦੇ। ਚੱਕ ਕੇ ਰੱਖੋ ਕੰਮ ਨੂੰ, ਉਧਰ ਵੰਡ ਹੋ ਰਹੀ ਆ। ਕਿੱਦਾਂ ਲੱਗੇ ਬੇਬੇ?
ਬਹੁਤ ਸਵਾਦ ਲੱਗੇ ਆ, ਖਾ ਕੇ ਨਜ਼ਾਰਾ ਹੀ ਆ ਗਿਆ, ਪਤਾ ਨਹੀਂ ਕੀ ਸੀਗਾ।
ਮਮਾ, ਕਿੱਦਾਂ ਲੱਗੇ?
ਬਹੁਤ ਟੇਸਟੀ।
ਘੈਂਟ ਹੈ ਨਾ? ਹੀਰੇ, ਕਿਵੇਂ ਆ?
ਵਧੀਆ ਵਧੀਆ।
ਵਾਹ ਜੀ ਵਾਹ, ਚੱਕ ਕੇ ਰੱਖੋ ਸਾਰੇ ਜਣੇ ਫੱਟੇ। ਲਓ ਜੀ, ਘੰਟਾ ਹੋ ਗਿਆ ਚੰਡੀਗੜ੍ਹੋਂ ਤੁਰਿਆ ਤੇ ਦੋਰਾਹੇ ਵਾਲੇ ਫਾਟਕ ਕੋਲੇ ਪਹੁੰਚ ਗਏ। ਕਿੱਥੇ ਪਹੁੰਚ ਗਏ ਬੇਬੇ?
ਦੋਰਾਹੇ।
ਫਾਟਕ ਕੋਲੇ।
ਅੱਛਾ, ਆਹ ਫਾਟਕ ਦੋਰਾਹੇ।
ਤੇ ਆਸੇ ਪਾਸੇ ਕੀ ਇੱਧਰ? ਇੱਧਰ
ਨਹਿਰ ਆ ਗਈ, ਲੈ।
ਲੱਗ ਗਿਆ ਫਾਟਕ ਬੇਬੇ, ਉਹ ਲੱਗ ਗਏ। ਆਪਾਂ ਗਏ ਤੇ ਫਾਟਕ ਲੱਗ ਗਏ।
ਚੰਗੇ ਰਹਿ ਗਏ। ਹਾਏ, ਨਹਿਰ ਆ ਗਈ।
ਵਾਹ ਜੀ ਵਾਹ।
ਬਾਹਲੀ ਵੱਡੀ ਆ ਨਹਿਰ।
ਬੇਬੇ, ਹੁਣ ਤੇ ਇੰਨੀ ਧੁੱਪ ਜੀ ਲੱਗੀ ਜਾਂਦੀ ਨੇ, ਗਰਮੀ।
ਬਾਹਲੀ ਅੱਜ ਗਰਮੀ ਆ, ਦੇਸ਼ 'ਚ ਚੱਲੇ ਆ ਤੇ ਤਾਂ ਹੀ ਗਰਮੀ ਲੱਗਦੀ ਆ, ਪਹਿਲਾਂ ਯਾਦ ਹੋ ਗਈ।
ਅੱਗੇ ਕਿਹੜੇ ਦੇਸ਼ 'ਚ ਸੀਗੇ?
ਅੱਗੇ ਠੰਡੇ ਦੇਸ਼ ਚੋਂ ਆਏ ਆ ਆਪਾਂ।
ਅੱਗੇ ਤਾਂ ਆਏ, ਉੱਥੇ ਤਾਂ ਇੰਨੇ ਦਿਨ ਰਹੇ, ਧੁੱਪ ਵੇਖੀ ਨਹੀਂ ਗਈ ਆਪਾਂ। ਤੇ ਅੱਜ ਹੋਰ ਹੀ ਧੁੱਪ ਜੀ ਲੱਗੀ ਜਾਂਦੀ।
ਹਨਾ, ਹੋਰ ਹੀ।
ਮੈਨੂੰ ਤਾਂ ਗੱਡੀ 'ਚ ਬਹਿਣਾ ਜਾਂਦੀ ਹੋਰ ਹੀ ਲੱਗੀ ਜਾਂਦਾ, ਮੇਰਾ ਮੂੰਹ ਹੀ ਸੁੱਕੀ ਜਾਂਦਾ। ਸੱਚੀ ਸੰਘ ਹੀ ਸੁੱਕਿਆ ਪਿਆ ਮੇਰਾ ਤੇ ਇੱਕ।
ਉੱਥੇ ਤਾਂ ਲੋੜ।
ਬੇਬੇ, ਤੈਨੂੰ ਛੱਡਿਆ ਹੋਣਾ, ਜਦੋਂ ਅਗਲੀ ਵਾਰੀ ਗਏ ਨਾ, ਤੈਨੂੰ ਉੱਥੇ ਹੀ ਛੱਡਿਆ ਹੋਣਾ, ਠੀਕ ਆ?
ਚੰਗਾ।
ਬੇਬੇ ਦੀਆਂ ਸਹੇਲੀਆਂ ਤਾਂ ਵਾਧੂ ਬਣ ਗਈਆਂ ਉੱਥੇ ਪਹਾੜ ਨਾਲ, ਹਨਾ?
ਤੇ ਹੋਰ।
ਉਹਨਾਂ ਨੇ ਆਪਾਂ ਨੂੰ ਸਹੇਲੀ ਬਣਾ ਲਿਆ, ਆਂਹਦੇ ਤੁਸੀਂ ਆਇਆ ਕਰਿਓ ਇੱਥੇ।
ਹਾਂ।
ਨੰਬਰ ਵੀ ਆਪਦੇ ਦੇਤੇ ਆ, ਹੁਣ ਆਪਾਂ ਜਾਏ ਵੜਿਆ ਕਰਨਾ।
ਹੁਣ ਜਾ ਹੀ ਵੜਿਆ ਕਰਨਾ ਆਪਾਂ, ਹੁਣ ਜਾ ਹੀ ਵੜਿਆ ਕਰਨਾ। ਹਰਮਨ ਦਾ ਵਿਆਹ ਕਰਦੇ ਨਾਲ ਹੀ ਵਹੁਟੀ ਲੈ ਜਾ ਕਰ, ਨਾਲ ਹੀ ਬੇਅੰਤ ਨੂੰ ਲੈ ਜਾ ਕਰਾਂਗੇ, ਲੋਕ ਲਾ ਜਾ ਕਰਾਂਗੇ ਘਰੇ ਚੱਲ। ਹੋਰ।
ਲਓ ਜੀ, ਫਾਈਨਲੀ ਸਾਹਮਣੇ ਆ ਗਿਆ ਜੀ ਆਪਣਾ ਘਰ ਤੇ ਸ਼ੁਕਰ ਆ ਦਾਤਿਆ।
ਅਸੀਂ ਦਾਤਿਆ ਘੁੰਮ ਕੇ ਆ ਗਏ ਤੰਦਰੁਸਤੀ ਦੇ ਨਾਲ, ਚੜ੍ਹਦੀ ਕਲਾ ਨਾਲ।
ਬਾਏ ਬਾਏ ਟਿੱਡੂ ਜੀ, ਬੜੀ ਕਿਊਟ ਹੈ।
ਇਹ ਕਿੱਥੋਂ ਸੋਹਣੀ ਚਿੱਟੀ ਚਿੱਟੀ ਆ।
ਅੰਦਰ ਵੇਟ ਕਰ ਰਹੇ ਆ ਗੁਗਲੇ ਮੁਗਲੇ ਸਾਡੇ ਦੋਨੇ ਜਾਣੇ, ਦੋਨੇ ਗੁਗਲੇ ਮੁਗਲੇ ਵੇਟ ਕਰ ਰਹੇ ਆ ਸਾਡੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਤਿ ਸ੍ਰੀ ਅਕਾਲ।
ਜੀ? ਹੋਰ ਕੀ ਹਾਲ ਚਾਲ?
ਹਾਂਜੀ, उतर के मिलते हैं।
ਸਤਿ ਸ੍ਰੀ ਅਕਾਲ।
ਓਏ ਗੁਗਲੀ ਮੁਗਲੂ, ਸਾਡਾ ਡੋਲੂ ਭੋਲੂ ਸ਼ਾਜੂ, ਗੁਗਲੇ ਬਗਲੇ ਗੁਗਲੇ ਮੁਗਲੇ ਗੁਗਲੇ ਮੁਗਲੂ ਬਹੁਤ ਪਿਆਰਾ ਸੀ, ਕਿਊਟ ਜਿਹਾ, ਬਹੁਤ ਪਿਆਰਾ ਸਾਡਾ ਡੋਲੂ। ਆਜੋ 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 ਗੁਗਲੇ, ਆਜੋ ਸੋਹਣੇ, ਆਜੋ ਆਜੋ ਸਾਡਾ ਕਿਊਟੀ ਜਿਹਾ।
ਡੋਲੂ ਗੁਗਲੀ ਸੋਹਣਾ ਨੀ ਮੇਰਾ ਗੁਗਲਾ, ਯਾਦ ਕਰਦਾ ਸੀ ਸਾਨੂੰ, ਯਾਦ ਕਰਦਾ ਸੀ ਤੂੰ ਸੋਹਣਿਆ ਗੁਗਲੂ।
ਭੋਲੂ ਕਾਕਾ। ਲਓ ਜੀ, ਫਾਈਨਲੀ ਆ ਚੁੱਕੇ ਘਰੇ। ਉਹੀ ਗਰਮੀ 'ਚ ਆ ਗਏ ਆ। ਮੌਸਮ ਸੋਹਣਾ ਪਰ ਗਰਮੀ ਬਹੁਤ ਲੱਗ ਰਹੀ ਆ।
ਰੈਂਬੋ।
ਜਦੋਂ ਗਏ ਉਦੋਂ ਛੋਟੇ ਛੋਟੇ ਤੇ ਹੁਣ ਕਿੱਡੇ ਤੇ ਬੜੇ ਹੋ ਗਏ ਹੈ, ਕਿਤਨੇ ਬੜੇ ਬੜੇ ਹੋ ਗਏ ਹੈ।
ਗਾਇਬ ਹੋ ਗਏ ਵਿੱਚੋਂ।
ਡੈਡੀ ਜੀ ਖਾ ਗਏ।
ਜੋਨੀ।
ਜੋਨੀ ਨੀਚੇ ਆ, ਰੈਂਬੋ ਸਾਡੀ ਜੀਪ ਚਲਾਉਣ ਲੱਗੀ ਆ। ਡਾਲਰ ਕਹਿੰਦਾ ਮੈਂ ਨਹੀਂ ਨਾਲ ਜਾਣਾ, ਇਹ ਚੰਗੀ ਡਰਾਈਵਰੀ ਨਹੀਂ ਕਰਦੇ। ਇਹ ਅੱਜ ਚਲਾ ਕੇ ਜਾਣਗੇ ਤਿੰਨੇ ਜਾਣੇ। ਇਹ ਕਹਿੰਦੇ ਹੁਣ ਤੁਸੀਂ ਘਰੇ ਆ ਗਏ, ਹੁਣ ਅਸੀਂ ਜਾਵਾਂ।